ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਦਿਖਾਵਾਂਗੇ ਕਢਾਈ ਵਾਲੇ ਦੀਆਂ ਵੀ ਸਿਲਾਈ ਕਿੱਦਾਂ ਹੁੰਦੀ ਆ ਨਾ, ਜਿਵੇਂ ਇੰਨਾ ਹੈਵੀ ਸੂਟ ਸਟਿਚ ਕਿੱਦਾਂ ਕਰੀਦਾ, ਕਿਉਂਕਿ ਮਸ਼ੀਨ 'ਚ ਕੱਟ ਦਾਣਾ ਮੋਤੀ ਆ ਜਾਂਦੇ ਆ, ਉਹ ਚੀਜ਼ ਦੱਸਾਂਗੇ ਆਪਾਂ ਨੇ। ਹੁਣ ਦੇਖੋ, ਆਹ ਦੀਆਂ ਲੇੜਾਂ ਕਵਰ ਕੀਤੀਆਂ ਨੇ ਸੂਈ ਨਾਲ, ਦੇਖ ਸਕਦੇ ਹੋ, ਕਿਉਂਕਿ ਤੇ ਮਸ਼ੀਨ ਨਹੀਂ ਚੱਲਦੀ। ਆਪਾਂ ਇਹਦੇ ਚਾਕ ਵੀ ਸੂਈ ਨਾਲ ਕਵਰ ਕੀਤੇ ਆ। ਜਿਹੜੀਆਂ ਪਲੋਈਆਂ ਨੇ, ਆ ਵੀ ਦੇਖ ਸਕਦੇ ਹੋ, ਦੇਖੋ ਉਰੇ ਵੀ ਕਿੰਨਾ ਕੱਟ ਦਾਣਾ ਹੈਵੀ ਵਰਕ ਆ, ਸਾਰੀਆਂ ਪਲੋਈਆਂ ਵੀ ਪਾਈਆਂ ਨੇ। ਇਹ ਆਪਾਂ ਨੇ ਭੰਨ ਕੇ ਹਥੌੜੀ ਨਾਲ ਫੇਰ ਪਾਈਆਂ ਨੇ। ਹੁਣ ਇਹਦੀਆਂ ਬਾਹਾਂ ਨੇ, ਗਲਾ ਵੀ ਆਪਾਂ ਨੇ ਸਾਰਾ ਇਦਾਂ ਹੀ ਕੀਤਾ ਗਾ ਤਿਆਰ, ਭੰਨ ਭੰਨ ਕੇ ਸਾਰਾ। ਤੇ ਆ ਇਹਦੀਆਂ ਬਾਹਾਂ ਨੇ, ਆ ਸਾਰੀਆਂ ਆਪਾਂ ਨੇ ਬਾਹਾਂ 'ਚੋਂ ਘੱਟ ਸੀਗਾ ਕੱਪੜਾ, ਜੋੜ ਪਾਇਆ, ਸਾਰੀ ਹੈਵੀ ਵਰਕ ਹੈ। ਇਹ ਆਪਾਂ ਨੇ ਮਤਲਬ ਕੱਟ ਕੇ ਫੇਰ ਹੁਣ ਆਪਾਂ ਤੁਹਾਨੂੰ ਬਾਹਾਂ ਜੜ ਕੇ ਦਿਖਾਵਾਂਗੇ ਵੀ ਆਪਾਂ ਨੇ ਇੰਨਾ ਹੈਵੀ ਆ। ਦੇਖੋ, ਸਾਰੇ 'ਚ ਮੋਤੀ ਨੇ, ਮੋਤੀ ਲੱਗਿਆ, ਵੀ ਆਪਾਂ ਇਹ ਕਿਵੇਂ ਜੜਾਂਗੇ ਅੱਜ ਮੋਤੀਆਂ ਵਾਲੀ। ਆਪਾਂ ਮਤਲਬ ਜਦੋਂ ਮਸ਼ੀਨ ਚਲਾਵਾਂਗੇ ਤੇ ਕਿਸ ਤਰ੍ਹਾਂ ਚਲਾਵਾਂਗੇ ਮਸ਼ੀਨ, ਅੱਜ ਆਪਾਂ ਤੁਹਾਨੂੰ ਉਹ ਦਿਖਾਵਾਂਗੇ ਵੀ ਇੰਨਾ ਹੈਵੀ ਸ਼ਰਟ ਆਪਾਂ ਕਿੱਦਾਂ ਸਿਲਾਈ ਕਰ ਸਕਦੇ ਹਾਂ। ਅੱਜ ਤੁਹਾਨੂੰ ਇਸ ਚੀਜ਼ ਬਾਰੇ ਦੱਸਾਂਗੇ ਪੂਰਾ, ਤੁਹਾਨੂੰ ਅੱਜ ਇਹਦੇ ਬਾਰੇ ਸਮਝਾਵਾਂਗੇ। ਆ ਦੇਖੋ, ਆਪਾਂ ਨੇ ਉਰੇ ਵੀ ਸਿਲਾਈ ਲਾਈ ਹੋਈ ਹੈ, ਸਾਰੇ ਮੋਤੀ ਭੰਨ ਭੰਨ ਕੇ ਸਿਲਾਈ ਲੱਗੀ ਹੈ। ਆਪਾਂ ਅੱਜ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿੱਦਾਂ ਮੋਤੀ ਬਾਹਾਂ ਜੜਾਂਗੇ। ਹਾਂਜੀ, ਆ ਦੇਖੋ, ਦੇਖ ਸਕਦੇ ਹੋ ਵੀ ਕਿੰਨੀ ਹੈਵੀ ਆ, ਸਾਰੀਆਂ ਬਾਹਾਂ ਬਹੁਤ ਜ਼ਿਆਦਾ ਹੈਵੀ ਨੇ। ਆਪਾਂ ਇਹਨਾਂ ਤੇ ਅੱਜ ਸਿਲਾਈ ਲਾਉਣੀ ਆ, ਬਾਹਾਂ ਜੜ ਕੇ ਦਿਖਾਵਾਂਗੇ ਤੁਹਾਨੂੰ। ਪਹਿਲਾਂ ਆਪਾਂ ਸ਼ਰਟ ਤਿਆਰ ਕੀਤੀ ਹੈ, ਆਪਾਂ ਨੇ ਉਹਦੀ ਵੀਡੀਓ ਨਹੀਂ ਬਣਾਈ, ਬਸ ਤੁਹਾਨੂੰ ਇਹਨਾਂ ਦੀ ਦਿਖਾਉਣੀ ਆ ਵੀ ਇੰਨਾ ਹੈਵੀ ਆਪਾਂ ਕਿਵੇਂ ਸਿਲਾਈ ਲਾਵਾਂਗੇ, ਬਾਹਾਂ ਜੜਾਂਗੇ ਇੰਨੀ ਮੋਤੀਆਂ ਵਾਲੀ। ਦੇਖ ਸਕਦੇ ਹੋ ਤੁਸੀਂ, ਇਹਨਾਂ ਆਪਾਂ ਨੇ ਨਾ ਇਹਦੇ ਜਿੰਨੇ ਵੀ ਨੀਚੇ ਮੋਤੀ ਆਉਣੇ ਸੀਗੇ, ਆਪਾਂ ਉਹ ਸਾਰੇ ਭੰਨ ਲਏ ਨੇ। ਮੋਤੀ ਭੰਨ ਕੇ ਫੇਰ ਸਿਲਾਈ ਕਰ ਰਹੇ ਹਾਂ। ਆ ਦੇਖੋ, ਤੁਹਾਨੂੰ ਅੱਜ ਪ੍ਰੋਪਰ ਤਰੀਕੇ ਨਾਲ ਸਮਝਾਵਾਂਗੇ ਵੀ ਆਪਾਂ ਇਹਨੂੰ ਜਿੰਨਾ ਹੈਵੀ ਕੁੜਤੀ ਹੈ ਵੀ ਆਪਾਂ ਕਿੱਦਾਂ ਸਿਲਾਈ ਕਰ ਸਕਦੇ ਹਾਂ। ਆ ਦੇਖੋ, ਸਾਰਾ ਇਹਦੇ ਨੀਚੇ ਵਰਕ ਕਰ ਰਿਹਾ। ਆਪਾਂ ਨੇ ਸਾਰੇ ਪਹਿਲਾਂ ਹਥੌੜੀ ਨਾਲ ਭੰਨੇ ਨੇ, ਫਿਰ ਆਪਾਂ ਇਹਦੇ ਸਿਲਾਈ ਲਗਾ ਰਹੇ ਹਾਂ, ਨਹੀਂ ਤਾਂ ਆਪਾਂ ਨੂੰ ਸੂਈ ਟੁੱਟਣ ਦਾ ਖਤਰਾ ਰਹਿੰਦਾ ਵੀ ਕਿਤੇ ਸੂਈ ਨਾ ਟੁੱਟ ਜੇ। ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਦੂਸਰੀ ਬਾਂਹ ਤੇ ਵੀ ਸਿਲਾਈ ਲਾ ਲੈਣੀ ਹੈ ਇੱਦਾਂ। ਇਹਦੇ ਵੀ ਆਪਾਂ ਨੇ ਪਹਿਲਾਂ ਨੀਚੇ ਤੋਂ ਸਾਰੇ ਮੋਤੀ ਭੰਨ ਦਿੱਤੇ।
ਇਹ ਸ਼ਰਟਾਂ ਹੈਵੀ ਬਹੁਤ ਨੇ, ਇਸ ਕਰਕੇ ਆਪਾਂ ਨੂੰ ਮੋਤੀ ਭੰਨ ਭੰਨ ਕੇ ਸਿਲਾਈ ਕਰਨੀ ਪੈਂਦੀ ਹੈ। ਮਿਹਨਤ ਬਹੁਤ ਲੱਗਦੀ ਹੈ ਤੇ ਫਿਰ ਭੈਣਾਂ ਸਿਲਾਈ ਵਾਲੇ ਕਹਿ ਦਿੰਦੀਆਂ ਨੇ ਸਿਲਾਈ ਜ਼ਿਆਦਾ ਲੈਂਦੇ ਹੋ ਤੁਸੀਂ। ਸਾਨੂੰ ਪਤਾ ਨਾ ਵੀ ਸਾਡੀਆਂ ਮਸ਼ੀਨਾਂ ਕਿੰਨੀਆਂ ਸੂਈਆਂ ਤੋੜਦੀਆਂ ਨੇ, ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਆਪਾਂ ਇਹਦੀ ਸਿਲਾਈ ਲਾ ਚੁੱਕੇ ਹਾਂ। ਹੁਣ ਆਪਾਂ ਇੱਧਰੋਂ ਜਿੰਨਾ ਵੀ ਵਾਧੂ ਫੈਬਰਿਕ ਹੈ ਇਹਨੂੰ ਕੱਟ ਕਰਾਂਗੇ। ਹੁਣ ਆਪਾਂ ਦੂਸਰੀ ਬਾਂਹ ਤੇ ਰੱਖ ਕੇ ਮਿਣ ਲੈਣੀ ਹੈ ਵੀ ਕਿੰਨੀ ਆ ਪ੍ਰੋਪਰ, ਕਿਉਂਕਿ ਛੋਟੀ ਵੱਡੀ ਨਾ ਰਹੇ ਬਿਲਕੁਲ ਵੀ। ਸਹੀ ਤਰੀਕੇ ਨਾਲ ਆਪਾਂ ਬਾਹਾਂ ਜੜਾਂਗੇ। ਆਹ ਦੇਖੋ ਇੱਕ ਸਾਈਡ। ਹੁਣ ਇਹ ਜਿੰਨਾ ਵਾਧੂ ਫੈਬਰਿਕ ਆਪਾਂ ਇੱਧਰੋਂ ਕੱਟ ਕਰ ਦਾਂਗੇ। ਜਿੰਨਾ ਵੀ ਇਹ ਵਾਧੂ ਫੈਬਰਿਕ ਹੈ ਇਹ ਆਪਾਂ ਕੱਟ ਦਾਂਗੇ। ਇੱਧਰੋਂ ਇੱਕ ਸਾਈਡ ਰੱਖਣੀ ਹੈ ਬਾਂਹ। ਹੁਣ ਆਪਾਂ ਇਹਦੀ ਕਾਟ ਪਾਉਣੀ ਹੈ ਬਾਹਾਂ ਤੇ। ਆਪਾਂ ਕਾਟ ਪਾ ਸਕਦੇ ਹਾਂ, ਐਸ ਲੋਟ ਰੱਖਾਂਗੇ ਵੀ ਗਲਤ ਨਾ ਹੋ ਜੇ ਬਿਲਕੁਲ ਵੀ। ਆਵਾਜ਼ ਮੇਰੀ ਕਲੀਅਰ ਆ ਰਹੀ ਹੋਣੀ ਆ, ਦੇਖ ਸਕਦੇ ਆਪਾਂ। ਇਹ ਆਪਾਂ ਇੰਨੀ ਕਾਟ ਪਾਵਾਂਗੇ ਬਾਹਾਂ 'ਚ। ਦੇਖ ਸਕਦੇ ਹੋ। ਹੁਣ ਇਹ ਦੇਖੋ ਤੁਸੀਂ ਵੀ ਇਹਨਾਂ ਤੇ ਇੰਨਾ ਹੈਵੀ ਵੀ ਆਪਾਂ ਜੜਾਂਗੇ ਕਿੱਦਾਂ। ਹੁਣ ਇਹਨੂੰ ਆਪਾਂ ਸਾਰੇ ਭੰਨ ਲੈਣੇ ਆ ਇਹ ਥੋੜੀ ਜਿਹੀ ਸਹਾਇਤਾ ਨਾਲ। ਆ ਦੇਖੋ, ਇਹ ਸਾਰੇ ਭੰਨ ਕੇ ਫਿਰ ਜੜੇ ਜਾਣਗੇ, ਤਾਂ ਕਿ ਆਪਾਂ ਕੋਈ ਰਿਸਕ ਨਹੀਂ ਲੈਣਾ। ਇਕੱਲੀ ਸੂਈ ਟੁੱਟਣ ਦਾ ਰਿਸਕ ਨਹੀਂ ਹੈਗਾ, ਇਹ ਰਿਸਕ ਕੱਪੜਾ ਫਟਣ ਦਾ ਵੀ ਹੈ। ਅਗਰ ਕੋਈ ਮੋਤੀ ਨੀਚੇ ਆ ਗਿਆ ਤਾਂ ਕੱਪੜਾ ਫਟ ਜਾਂਦਾ ਹੈ। ਇਸ ਕਰਕੇ ਆਪਾਂ ਸਾਰੇ ਭੰਨ ਲਾਂਗੇ ਮੋਤੀ। ਮੋਤੀ ਭੰਨ ਕੇ ਫੇਰ ਬਾਹਾਂ ਜੜਾਂਗੇ, ਕਿਉਂਕਿ ਸੂਈ ਟੁੱਟ ਜੂਗੀ ਆਪਾਂ ਦੁਬਾਰਾ ਵੀ ਜੜ ਲਾਂਗੇ। ਅਗਰ ਕੱਪੜਾ ਫਟ ਗਿਆ ਫੈਬਰਿਕ ਆਪਣਾ ਤਾਂ ਫਿਰ ਉਹ ਸਾਰੀ ਸਿਲਾਈ ਕਰੀ ਕਰਾਈ, ਇੰਨਾ ਮਹਿੰਗਾ ਫੈਬਰਿਕ ਹੁੰਦਾ, ਸਾਰਾ ਪਾਣੀ 'ਚ ਜਾਂਦਾ। ਤਾਂ ਕਰਕੇ ਆਪਾਂ ਕੋਈ ਰਿਸਕ ਨਹੀਂ ਲੈਣਾ। ਆਪਾਂ ਇਹ ਸਾਰੇ ਭੰਨ ਲਏ ਮੋਤੀ, ਦੂਸਰੀ ਬਾਂਹ ਦੇ ਵੀ ਭੰਨ ਲਾਂਗੇ ਇੱਦਾਂ ਹੀ।
ਆਪਾਂ ਹਥੌੜੀ ਦੀ ਸਹਾਇਤਾ ਨਾਲ ਹੀ ਭੰਨਾਂਗੇ, ਕਿਉਂਕਿ ਜੇ ਆਪਾਂ ਕੈਂਚੀ ਨਾਲ ਭੰਨਦੇ ਹਾਂ, ਬਾਰ-ਬਾਰ ਕੈਂਚੀ ਮਾਰਦੇ ਹਾਂ, ਫਿਰ ਉਹ ਬਾਰ-ਬਾਰ ਕੈਂਚੀ ਮਾਰਨ ਨਾਲ ਕੱਪੜਾ ਵੀ ਫਟ ਜਾਂਦਾ। ਕਿਉਂਕਿ ਹੁਣ ਦੇਖੋ, ਆਪਾਂ ਥੋੜ੍ਹੀ ਜਿਹੀ ਹਥੌੜੀ ਮਾਰੀ, ਉਹਦੀ ਫੁੱਟ ਜਾਂਦਾ ਤੇ ਇੱਕ ਸਾਰ ਦਾਬ ਆਉਂਦੀ ਆ ਹਥੌੜੀ ਨਾਲ। ਤਾਂ ਕਰਕੇ ਆਪਾਂ ਮੋਤੀ ਮੁੱਤੀ ਭੰਨਣ ਵਾਸਤੇ ਇਸ ਚੀਜ਼ ਦੀ ਵਰਤੋਂ ਕਰਨੀ ਆ। ਆ ਦੇਖੋ, ਬਹੁਤ ਜ਼ਿਆਦਾ ਮੋਤੀ ਨੇ, ਪਰ ਆਪਾਂ ਨੂੰ ਭੰਨਣੇ ਪੈਂਦੇ ਆ। ਆਪਾਂ ਇੰਨੀਆਂ ਸ਼ਰਟਾਂ ਤਾਂ ਲੈ ਲੈਂਦੇ ਹਾਂ ਹੈਵੀ, ਵੀ ਸੂਟ ਹੈਵੀ ਤੋਂ ਹੈਵੀ ਹੋਣਾ ਚਾਹੀਦਾ, ਪਰ ਜਦੋਂ ਸਿਲਾਈ ਕਰਦੇ ਆ ਨਾ, ਉਦੋਂ ਪਤਾ ਲੱਗਦਾ ਆਪਾਂ ਨੂੰ ਵੀ ਇਹ ਸਿਲਾਈ ਕਿੱਦਾਂ ਹੁੰਦੀ। ਬਹੁਤ ਰਿਸਕ ਨੇ, ਕੱਪੜਾ ਫਟਣ ਦਾ ਰਿਸਕ ਹੈ, ਸੂਈ ਟੁੱਟਣ ਦਾ ਰਿਸਕ ਹੈ, ਸਾਰੇ ਰਿਸਕ ਲੈਣੇ ਪੈਂਦੇ ਨੇ। ਹੁਣ ਆਪਾਂ ਨੇ ਇਹ ਭੰਨ ਲਏ, ਹੁਣ ਆਪਾਂ ਜੜਾਂਗੇ ਇਹਨਾਂ ਦੀਆਂ ਬਾਹਾਂ, ਬਾਹਾਂ ਜੜਾਂਗੇ। ਇਹ ਆਪਾਂ ਪੱਟੀ ਹੈ ਜਿਹੜੀ ਮੋਢਿਆਂ ਤੇ ਲੱਗਦੀ ਹੈ ਟਿੱਚ ਬਟਨਾਂ ਵਾਸਤੇ, ਤਿਆਰ ਕਰ ਲੈਣੀ ਹੈ। ਪੱਟੀ ਆਪਣੀ ਤਿਆਰ ਹੋ ਗਈ। ਹੁਣ ਆਪਾਂ ਜੜਨੀਆਂ ਨੇ ਬਾਹਾਂ। ਤੁਹਾਨੂੰ ਜੜ ਕੇ ਦਿਖਾਉਂਦੇ ਆ ਬਾਹਾਂ ਵੀ, ਵੀ ਇੰਨੀਆਂ ਬਾਹਾਂ ਹੈਵੀ ਕਿਵੇਂ ਜੜੀਆਂ ਨੇ। ਪਰ ਇੱਕ ਵਾਰ ਆਪਾਂ ਫੇਰ ਵੀ ਧਿਆਨ ਨਾਲ ਦੇਖਣਾ ਵੀ ਕੋਈ ਮੋਤੀ ਨਾ ਰਹਿ ਗਿਆ ਹੋਵੇ ਉਹਦੇ ਲਵੇ ਨੇੜੇ ਤੇੜੇ, ਜਿੱਥੋਂ ਜਿੱਥੋਂ ਦੇ ਆਪਾਂ ਸਿਲਾਈ ਕਰਨੀ ਆ। ਆਹ ਸਾਰੀਆਂ ਪੱਕੀਆਂ ਕਰ ਲੈਣੀਆਂ ਨੇ ਸਿਉਣਾ ਜਿਹੜੇ ਆਪਾਂ ਜੋੜ ਪਾਏ ਸੀ। ਇਹ ਆਪਾਂ ਸਿਉਣ ਪੱਕੀ ਕਰਾਂਗੇ। ਆਹ ਦੇਖੋ, ਦੇਖ ਸਕਦੇ ਹੋ, ਬਹੁਤ ਜ਼ਿਆਦਾ ਹੈਵੀ ਵਰਕ ਹੈ ਇਹਦੀ। ਹੈਵੀ ਵਰਕ ਵਾਲੀਆਂ ਫਿਰ ਇਦਾਂ ਹੀ ਜੜੀਆਂ ਜਾਂਦੀਆਂ ਨੇ। ਹੁਣ ਆਪਾਂ ਸ਼ਰਟ ਤੇ ਬਾਹਾਂ ਲੱਗੇ ਜੜਨ। ਅੱਜ ਆਪਾਂ ਐਵੇਂ ਹੀ ਦੱਸ ਰਹੇ ਹਾਂ ਤੁਹਾਨੂੰ ਵੀ ਇੰਨੀ ਹੈਵੀ ਸ਼ਰਟ ਦੀਆਂ ਆਪਾਂ ਮੋਢੇ ਬਾਹਾਂ ਕਿੱਦਾਂ ਜੜ ਸਕਦੇ ਹਾਂ। ਆਪਾਂ ਇਹ ਵੀ ਇੱਕ ਵਾਰ ਚੰਗੀ ਤਰ੍ਹਾਂ ਚੈੱਕ ਕਰਾਂਗੇ ਵੀ ਕੋਈ ਮੋਤੀ ਨਾ ਨੀਚੇ ਆ ਜੇ। ਵੈਸੇ ਤਾਂ ਮੈਂ ਸਾਰੇ ਭੰਨਤੇ ਸੀ, ਕੋਈ ਮੋਤੀ ਨਹੀਂ ਇੱਧਰ, ਇੱਧਰ ਵੀ ਨਹੀਂ ਸਹੀ ਹੈ। ਬਾਕੀ ਹੁਣ ਐਦਾਂ ਸ਼ਰਟ ਰੱਖ ਕੇ ਆਪਾਂ ਉਰੇ ਬਾਂਹ ਰੱਖ ਕੇ ਦੇਖ ਸਕਦੇ ਹਾਂ ਵੀ ਇਹ ਬਾਂਹ ਕਿਹੜੇ ਪਾਸੇ ਦੀ ਹੈ। ਇਹ ਇਸ ਸਾਈਡ ਦੀ ਬਾਂਹ ਹੈ ਕਾਟ ਵਾਲੀ। ਹੁਣ ਆਪਾਂ ਤੁਹਾਨੂੰ ਬਾਂਹ ਜੜ ਕੇ ਦਿਖਾਵਾਂਗੇ ਇੱਕ।
ਅੱਜ ਆਪਾਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਐਵੇਂ ਦੱਸ ਰਹੇ ਵੀ ਜਦੋਂ ਮੋਤੀ ਮੋਤੀ ਆ ਜਾਂਦੇ ਆਪਾਂ ਸਿਲਾਈ ਕਿੱਦਾਂ ਲਾਉਣੀ ਆ। ਮੈਂ ਇਹਦੀਆਂ ਪਲੋਈਆਂ ਦੀ ਨਹੀਂ ਬਣਾਈ ਹੈਗੀ, ਜਦੋਂ ਪਲੋਈਆਂ ਪਾਈਆਂ ਸੀ ਉਹ ਵੀ ਮੈਂ ਇਦਾਂ ਹੀ ਭੰਨ ਭੰਨ ਕੇ ਸਾਰੀਆਂ ਮਤਲਬ ਫੇਰ ਪਲੋਈਆਂ ਜੜੀਆਂ ਸੀ। ਹੁਣ ਆਪਾਂ ਮੋਢਾ ਜੜਨ ਲੱਗੇ ਹਾਂ। ਹੁਣ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ ਮੋਢਾ ਜੜਨ 'ਚ, ਕਿਉਂਕਿ ਆਪਾਂ ਸਾਰੇ ਇਹਦੇ ਮੋਤੀ ਭੰਨ ਚੁੱਕੇ ਹਾਂ ਜਿਹੜੇ ਸਿਲਾਈ ਦੇ ਲਵੇ ਆਉਂਦੇ ਨੇ, ਤਾਂ ਕਰਕੇ ਨਾ ਹੁਣ ਆਪਾਂ ਨੂੰ ਕੱਪੜਾ ਫਟਣ ਦੀ, ਸੂਈ ਟੁੱਟਣ ਦਾ ਡਰ ਹੈ। ਬਸ ਇਹੀ ਚੀਜ਼ ਦੱਸਣਾ ਚਾਹੁੰਦੇ ਹਾਂ ਆਪਾਂ, ਮਤਲਬ ਸਿਲਾਈ ਕਰਨ ਤੋਂ ਪਹਿਲਾਂ ਵੀ ਜਿੰਨਾ ਵੀ ਹੈਵੀ ਕੱਪੜਾ, ਕੋਈ ਦਿੱਕਤ ਨਹੀਂ ਹੈਗੀ ਕੱਪੜਾ ਸਿਲਾਈ ਕਰਨ 'ਚ, ਬਸ ਵੀ ਉਹ ਤਰੀਕਾ ਹੋਣਾ ਚਾਹੀਦਾ ਸਹੀ। ਹੁਣ ਆਪਾਂ ਇਹਦੀਆਂ ਬਾਹਾਂ ਜੜਨੀਆਂ। ਦੇਖ ਸਕਦੇ ਹੋ ਤੁਸੀਂ, ਆਪਾਂ ਇਹਦਾ ਮੋਢਾ ਜੜਤਾ, ਆਪਾਂ ਨੇ ਇੱਕ ਉਹਦਾ ਮੋਢਾ ਜੜਤਾ, ਦੂਸਰਾ ਮੋਢਾ ਜੜਨਾ ਹੁਣ ਆਪਾਂ ਨੇ। ਆਹ ਦੇਖੋ, ਆਪਾਂ ਦੂਸਰਾ ਮੋਢਾ ਜੜਨ ਲੱਗੇ ਹਾਂ। ਵੈਸੇ ਤਾਂ ਆਪਾਂ ਪਹਿਲਾਂ ਸਾਰਾ ਗੌਰ ਨਾਲ ਦੇਖਿਆ, ਪਰ ਫਿਰ ਵੀ ਹੁਣ ਆਪਾਂ ਦੂਸਰਾ ਮੋਢਾ ਲੱਗੇ ਹਾਂ ਜੜਨੇ ਨੂੰ। ਇਹ ਮੋਢਾ ਜੜ ਕੇ ਫਿਰ ਤੁਹਾਨੂੰ ਦਿਖਾਵਾਂਗੇ ਇਹਦੀ ਫਿਨਿਸ਼ਿੰਗ ਕਿੱਦਾਂ ਆਉਂਦੀ ਹੈ। ਆਪਾਂ ਵੈਸੇ ਤਾਂ ਬਹੁਤ ਕੋਸ਼ਿਸ਼ ਕੀਤੀ ਕੋਈ ਮੋਤੀ ਨਾ ਰਹੇ, ਫਿਰ ਵੀ ਇੱਕ ਮੋਤੀ ਰਹਿ ਗਿਆ। ਹੁਣ ਸਿਲਾਈ ਦੇ ਨੀਚੇ ਆਇਆ ਸੀ, ਪਤਾ ਲੱਗਦਾ ਨਾ ਜਦੋਂ ਸਿਲਾਈ ਦੇ ਨੀਚੇ ਆਉਂਦਾ, ਕਿਉਂਕਿ ਆਪਾਂ ਬਹੁਤ ਧਿਆਨ ਨਾਲ ਦੁਬਾਰਾ ਵੀ ਚੈੱਕ ਕੀਤਾ, ਫਿਰ ਵੀ ਰਹਿ ਜਾਂਦਾ।
ਆਹ ਦੇਖੋ, ਆਪਾਂ ਕਟਿੰਗ ਦੇ ਵੀ ਵੀਡੀਓ ਪਾਉਂਦੇ ਹਾਂ, ਵੀਡੀਓ ਪਾਇਆ ਵੀ ਕਰਾਂਗੇ। ਅਗਰ ਕਿਸੇ ਨੇ ਆਪਣੇ ਤੋਂ ਸਿੱਖਣਾ ਕਟਿੰਗ ਵਗੈਰਾ, ਗੁੰਮ ਸਿਲਾਈਆਂ ਕਿੱਦਾਂ ਲੱਗਦੀਆਂ ਨੇ, ਸਟਿਚਿੰਗ ਕਿੱਦਾਂ ਹੁੰਦੀ ਆ, ਹਨਾ, ਆਪਣਾ ਚੈਨਲ ਫੋਲੋ ਕਰ ਸਕਦੇ ਹੋ। ਤੇ ਇੱਕ ਆ ਉਰੇ ਜਿਹਾ ਆਇਆ ਸੀਗਾ ਮੋਤੀ, ਦੇਖਦੇ ਹਾਂ ਵੀ ਕੱਪੜਾ ਤਾਂ ਨਹੀਂ ਫਟਿਆ ਉੱਥੋਂ, ਚੈੱਕ ਕਰਦੇ ਹਾਂ। ਇੱਕ ਮੋਤੀ ਜਿਹਾ ਆਇਆ ਸੀਗਾ, ਬਟ ਹੁਣ ਧਿਆਨ 'ਚ ਨਹੀਂ ਕਿੱਥੇ ਗਿਆ ਸੀ। ਚਲੋ ਆਪਾਂ ਮੋਢਾ ਲਾ ਲੈਂਦੇ ਹਾਂ। ਆਪਾਂ ਨੇ ਮੋਢਾ ਲਿਆ ਜੜ ਇਹਦਾ, ਤੇ ਉਹ ਪਰਲੀ ਸਾਈਡ ਆਪਾਂ ਭੁੱਲ ਗਏ ਸੀ ਮੋਢੇ ਤੇ ਉਹ ਲਾਉਣੀ, ਆਪਾਂ ਹੁਣ ਲਗਾ ਦਿੰਨੇ ਆ ਟਿੱਚ ਬਟਨਾਂ ਵਾਸਤੇ। ਆਹ ਵਾਲੀ ਪੱਟੀ। ਹੁਣ ਦੇਖੋ, ਆਪਾਂ ਨੇ ਸਟਿਚ ਕਰਤੀ, ਹੁਣ ਆਪਣਾ ਪੂਰਾ ਰੈਡੀ ਹੋ ਗਿਆ ਕਮੀਜ਼। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਹੈਵੀ ਵਰਕ ਸੀਗਾ। ਆਪਾਂ ਨੇ ਪੂਰੀ ਫਿਨਿਸ਼ਿੰਗ ਤਰੀਕੇ ਨਾਲ ਸਿਲਾਈ ਕੀਤੀ ਹੈ ਇਹਦੀ, ਕਿਉਂਕਿ ਬਸ ਜਿਹੜੇ ਆ ਮੋਤੀ ਮੋਤੀ ਹੁੰਦੇ ਨੇ, ਪਹਿਲਾਂ ਆਪਾਂ ਨੂੰ ਇਹ ਭੰਨ ਕੇ ਫਿਰ ਸਿਲਾਈ ਲਾਉਣੀ ਪੈਂਦੀ ਹੈ, ਤਾਂ ਕਰਕੇ। ਆ ਦੇਖੋ, ਵੈਸੇ ਤਾਂ ਮੈਂ ਆ ਸਾਰੇ ਭੰਨ ਲਏ ਸੀ, ਫਿਰ ਵੀ ਇੱਕ ਲਵੇ ਆ ਗਿਆ। ਇੱਧਰਲਾ ਵੀ ਦੇਖ ਸਕਦੇ ਹੋ, ਬਹੁਤ ਸੋਹਣੇ ਤਰੀਕੇ ਨਾਲ ਜੜਿਆ ਗਿਆ ਇਹ। ਦੇਖੋ, ਪੂਰੀ ਆਪਾਂ ਨੇ ਸ਼ਰਟ ਤੇ ਇਦਾਂ ਹੀ ਵਰਕ ਵਾਲੀ ਤੇ ਇਦਾਂ ਹੀ ਸਟਿਚਿੰਗ ਕੀਤੀ ਹੈ, ਭੰਨ ਭੰਨ ਮੋਤੀ। ਅਗਰ ਮੇਰਾ ਚੈਨਲ ਵਧੀਆ ਲੱਗਿਆ ਤਾਂ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਿਓ। ਇਹ ਤੇ ਤੁਹਾਨੂੰ ਸਿੱਖਣ ਨੂੰ ਮਿਲੂਗਾ ਕੁਛ, ਮਤਲਬ ਸਟਿਚਿੰਗ ਵਗੈਰਾ, ਕਟਿੰਗ ਵਗੈਰਾ ਆਪਾਂ ਪਾਉਂਦੇ ਰਹਿੰਦੇ ਹਾਂ ਵੀਡੀਓ। ਧੰਨਵਾਦ।